ਦੇਖੋ ਜੀ, ਇਹ ਇੱਕ ਛੱਪੜ 'ਚ ਤਬਦੀਲ ਸੀ ਇਹ ਗਰਾਊਂਡ। ਮੈਂ ਜਦੋਂ ਆਇਆ, ਇਹ ਪਿੰਡ ਜਿਹੜਾ ਬਹੁਤ ਵੱਡਾ ਹੈ, ਇਸ ਪਿੰਡ ਦੀਆਂ ਸਾਡੇ ਦੀਆਂ ਧੀਆਂ ਜਿਹੜੀਆਂ ਨੇ ਉਹ ਲਾਗਲੇ ਪਿੰਡਾਂ ਦੀਆਂ ਗਰਾਊਂਡਾਂ 'ਚ ਭੱਜ ਦੌੜਨ ਜਾਂਦੀਆਂ ਸੀ, ਐਕਸਰਸਾਈਜ਼ ਕਰਨ ਜਾਂਦੀਆਂ ਸੀ, ਕਿਉਂਕਿ ਭਰਤੀ ਨਿਕਲ ਆਉਂਦੀ ਹੈ, ਬੱਚੀਆਂ ਮਿਹਨਤਾਂ ਕਰਦੀਆਂ ਨੇ, ਬੱਚੇ ਮਿਹਨਤ ਕਰਦੇ ਨੇ। ਮੈਨੂੰ ਜਦੋਂ ਮੈਂ ਆਇਆ, ਮੈਨੂੰ ਬੜਾ ਮਨ ਨੂੰ ਦੁੱਖ ਲੱਗਾ। ਉਦੋਂ ਬਾਅਦ ਵਿੱਚ ਫਿਰ ਮੈਂ ਆ ਕੇ ਇੱਥੇ ਮੈਂ ਮਹਿਸੂਸ ਕੀਤਾ ਵੀ ਇਸ ਪਿੰਡ ਦੇ ਵਿੱਚ ਸਾਡੀਆਂ ਧੀਆਂ ਵਾਸਤੇ ਗਰਾਊਂਡਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅੱਜ 65 ਲੱਖ ਦੀ ਲਾਗਤ ਦੇ ਨਾਲ ਇੱਕ ਵਧੀਆ ਗਰਾਊਂਡ ਜਿਹੜੀ ਸਟੇਡੀਅਮ ਜਿਹੜਾ ਬਣ ਕੇ ਤਿਆਰ ਹੈ। ਹੱਟਾਂ ਬਣ ਚੁੱਕੀਆਂ ਨੇ, ਸੈਰਗਾ ਬਣ ਚੁੱਕਿਆ, ਵਾਲੀਬਾਲ ਵਾਲੇ ਅਲੱਗ ਖੇਡ ਰਹੇ ਨੇ, ਕਬੱਡੀ ਦਾ ਅਲੱਗ ਹੈ, ਫੁੱਟਬਾਲ ਦਾ ਅਲੱਗ ਹੈ। ਹੁਣ ਤੇ ਇਹਨਾਂ ਨੂੰ ਜੋ ਇਹਨਾਂ ਨੇ ਸੋਚਿਆ ਨਹੀਂ ਉਹ ਵੀ ਦੇ ਦਿੱਤਾ। ਹੁਣ ਮਜ਼ਾ ਤਾਂ ਹੈ ਜੇ ਇੱਥੋਂ ਤਗੜੇ ਹੋ ਕੇ ਇਹ ਹੁਣ ਸਾਡੇ ਨੌਜਵਾਨ ਪਲੇਅਰ ਬਣਨ, ਫਿਰ ਸਾਡੀ ਇੱਕ ਕਾਮਯਾਬੀ ਦੀ ਇੱਕ ਵੱਡੀ ਨਿਸ਼ਾਨੀ।
ਬਿਲਕੁਲ ਨਸ਼ਾ ਮੁਕਤ ਕਰਨਾ ਵਾ, ਕਿਉਂਕਿ ਬਹੁਤ ਨਸ਼ਾ ਹੀ।
ਬਿਲਕੁਲ ਜੀ,
ਜਦੋਂ ਪਹਿਲੀ ਵਾਰੀ ਆਏ ਸੀ ਤੁਸੀਂ ਇੱਥੇ, ਅਸੀਂ ਵੀ ਨਾਲ ਆਏ ਸੀ ਉਸ ਵੇਲੇ ਤੇ ਵੇਖਿਆ ਸੀ ਅਸੀਂ ਵੀ ਮਾਹੌਲ ਇੱਥੋਂ ਦਾ ਕੀ ਸੀ।
ਦੇਖੋ ਦੋ ਚੀਜ਼ਾਂ ਨੇ। ਮੈਂ ਇਸ ਨੂੰ ਬੜਾ ਬਰੀਕੀ ਨਾਲ ਵਾਚ ਕੀਤਾ। ਨਸ਼ਾ ਡਰ ਨਾਲ ਨਹੀਂ ਖਤਮ ਹੋ ਸਕਦਾ, ਡਰ ਨਾਲ ਵੱਧਦਾ ਹੈ। ਨਸ਼ਾ ਕਰਦਾ ਕੌਣ ਹੈ? ਨਸ਼ੇ ਗਲਤ ਸੁਸਾਇਟੀ 'ਚ ਪਾਉਂਦੇ ਕੌਣ ਨੇ? ਪੈਂਦੇ ਕੌਣ ਨੇ? ਸਾਡੀ ਨਵੀਂ ਪਨੀਰੀ, ਨਵੇਂ ਨੌਜਵਾਨ ਜਿਹੜੇ ਨੇ। ਜਿਸ ਦਿਨ ਇਸ ਪਿੰਡ ਦੇ ਵਿੱਚੋਂ ਇੱਕ ਪਲੇਅਰ, ਤੁਸੀਂ ਵੇਖਿਆ ਹੋਊਗਾ ਕਈਆਂ ਪਿੰਡਾਂ ਦੇ ਵਿੱਚ ਇੱਕ ਬਾਹਰ ਗਿਆ ਹੋਵੇ, ਡਬਈ ਗਿਆ ਜੀ, ਉਹਨੇ ਆਪਣੀ ਡਬਈ ਵਾਲੀ ਕੋਠੀ ਬਣਾ ਲੈਂਦਾ। ਫਿਰ ਜਿਹੜਾ ਕੈਨੇਡਾ ਗਿਆ ਹੁੰਦਾ ਉਹਨੇ ਕੈਨੇਡਾ ਵਾਲੀ ਬਣਾ ਲੈਂਦਾ, ਫਿਰ ਅਮਰੀਕਾ ਵਾਲੀ, ਫਿਰ ਦੌੜ ਲੱਗ ਜਾਂਦੀ, ਸਾਰਾ ਪਿੰਡ ਬਾਹਰ ਨੂੰ ਤੁਰਨ ਲੱਗ ਪੈਂਦਾ। ਪਰ ਹੁਣ ਸਾਡੀ ਦੌੜ ਕੀ ਆ? ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸੋਚ ਕੀ ਆ ਵੀ ਜਿਹੜੀ ਸਾਡੀ ਪੰਜਾਬ ਦੀ ਪਨੀਰੀ ਆ, ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕਿਸ ਤਰ੍ਹਾਂ ਬਣਾਇਆ ਜਾਊਗਾ? ਉਦੋਂ ਤੱਕ ਨਹੀਂ ਬਣ ਸਕਦਾ ਜਦੋਂ ਤੱਕ ਅਸੀਂ ਬੱਚਿਆਂ ਨੂੰ ਖੇਡਾਂ ਵੱਲ ਨੂੰ ਉਤਸ਼ਾਹਿਤ ਨਹੀਂ ਕਰਦੇ। ਔਰ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਅਫਸਰਾਂ ਦੀ ਟੀਮ ਵਧੀਆ ਦਿੱਤੀ, ਤਾਂ ਜੋ ਕਿ ਅੱਜ ਜਿਹੜਾ ਇਹ ਉਹਨਾਂ ਕੰਮਾਂ ਨੂੰ ਬੂਰ ਪੈ ਰਿਹਾ। ਔਰ ਮੈਨੂੰ ਆਸ ਆ ਵੀ ਇਹ ਜਿਹੜਾ ਸਾਡੇ ਪਿੰਡ ਦੇ ਬੱਚੇ ਨੇ ਇਸ ਗਰਾਊਂਡ ਦਾ ਵਧੀਆ ਮੁੱਲ ਤਾਰਨਗੇ ਔਰ ਅੱਛੇ ਪਲੇਅਰ ਬਣ ਕੇ ਅਗਾਂਹ ਨਿਕਲਣਗੇ।
ਮੈਂ ਭਾਜੀ ਕੈਨੇਡਾ ਤੋਂ ਆਇਆ, ਬਰੈਂਪਟਨ ਦਾ ਰਹਿਣ ਵਾਲਾ। ਉੱਦਾਂ ਮੈਂ ਬਟਾਲੇ ਤੋਂ ਬਿਲੋਂਗ ਕਰਦਾ ਜੀ। ਛੁੱਟੀ ਆਏ ਸੀਗੇ, ਪਲੱਸ ਭਾਜੀ ਆਪਣੇ ਬਟਾਲੇ ਤੋਂ, ਪਲੱਸ ਮੈਂ ਆਇਆ ਸੀ 5 ਸਾਲ ਬਾਅਦ। ਮੈਂ ਦੇਖਿਆ ਬਹੁਤ ਜ਼ਿਆਦਾ ਸ਼ਹਿਰ 'ਚ ਚੇਂਜ ਹੋ ਗਿਆ, ਨਵੀਆਂ ਰੋਡਸ ਬਣ ਗਈਆਂ, ਬਹੁਤ ਕੁਛ ਹੋਇਆ ਤੇ ਪਾਰਕਾਂ ਬਹੁਤ ਸੋਹਣੀਆਂ ਬਣ ਗਈਆਂ ਨੇ ਕਾਫੀ, ਵੀ ਬਹੁਤ ਜ਼ਿਆਦਾ ਅੱਗੇ ਨਾਲੋਂ ਡਿਫਰੈਂਸ ਆ ਗਿਆ ਆ ਦੋਵਾਂ 3 ਸਾਲਾਂ ਦੇ ਵਿੱਚ। ਤੇ ਅੱਜ ਭਾਜੀ ਕਹਿੰਦੇ ਇੱਥੇ ਸਟੇਡੀਅਮ 'ਚ ਹੈਗੇ, ਭਾਜੀ ਨੇ ਆਉਣਾ। ਮੈਂ ਕਿਹਾ ਭਾਜੀ ਨੂੰ ਮਿਲਾਂਗੇ। ਨਾਲੇ ਮੈਂ ਆ ਕੇ ਦੇਖਿਆ, ਕਾਫੀ ਵਧੀਆ ਪਿੰਡ 'ਚ ਸਟੇਡੀਅਮ ਬਣਾ ਤਾ ਭਾਜੀ ਨੇ ਤੇ ਬਹੁਤ ਖੁਸ਼ੀ ਦੀ ਗੱਲ ਆ ਤੇ ਮੈਂ ਟਰਾਈ ਕਰਾਂਗਾ ਪਰਸਨਲੀ ਭਾਈ ਨੂੰ ਮਿਲਾਂਗਾ, ਇੱਕ ਵਾਰੀ ਮਿਲਿਆ, ਦੁਬਾਰਾ ਫਿਰ ਮਿਲਾਂਗਾ।
ਨਹੀਂ, ਫੈਨ ਹੋ ਤੁਸੀਂ?
ਫੈਨ ਹਾਂਜੀ ਪੂਰੇ। ਉੱਥੋਂ ਵੀ ਆਪਾਂ ਕੈਨੇਡਾ ਤੋਂ ਬਹੁਤ ਸਪੋਰਟ ਕੀਤੀ ਜਦੋਂ ਇੰਨੇ ਤੁਸੀਂ ਇੱਥੇ ਝਾੜੂ ਆਮ ਆਦਮੀ ਪਾਰਟੀ ਦੀ, ਤੇ ਬਹੁਤ ਵਧੀਆ ਚੇਂਜ ਕਾਫੀ ਲਿਆਦਾ ਇਹਨਾਂ ਨੇ। ਹਾਲੇ ਯੂਥ ਵਾਸਤੇ ਯੰਗ ਲਾਉਣਗੇ ਲੀਡਰ, ਉਹੀ ਕੁਛ ਕਰਨਗੇ ਨਾ। ਬਜ਼ੁਰਗ ਵਿਚਾਰੇ ਸਾਡੇ ਜਿਹੜੇ ਬਾਹੜੇ ਬਜ਼ੁਰਗ ਨੇ, ਕੁਛ ਕਰ ਨਹੀਂ ਸਕਦੇ ਨਾ। ਜਿਹੜਾ ਬੰਦਾ ਐਕਟਿਵ ਆ, ਜਲਦੀ ਉੱਠੂਗਾ ਸਵੇਰੇ, ਹੈ ਨਾ, ਉਹੀ ਕੁਛ ਕਰੂਗਾ। ਤੇ ਨਾਲੇ ਆ ਪਾਰਕ ਬਣੀ ਹੈ, ਬੱਚੇ ਖੇਡਣਗੇ, ਨਸ਼ਿਆਂ ਤੋਂ ਦੂਰ ਹੋਣਗੇ, ਫੇਰ ਹੀ ਕੁਛ ਕਰਨਗੇ ਜ਼ਿੰਦਗੀ ਦੇ ਵਿੱਚ। ਐਕਟੀਵਿਟੀ ਸਭ ਕੁਛ ਆ, ਜੇ ਬੰਦਾ ਐਕਟਿਵ ਆ ਤਾਂ ਉਹੀ ਕੁਛ ਕਰੂਗਾ। ਜਿਹੜੇ ਘਰ 11 ਵਜੇ ਤੱਕ ਸੁੱਤੇ ਹੀ ਰਹਿਣਾ, ਉਹਨੇ ਕੀ ਕਰਨਾ ਹੈ?